ਗੁਰ ਰਾਮਦਾਸ ਰਾਖੂ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਸੋ ਕਹੋ ਤਲ ਗੁਰ ਸੇਵਿਆ ਸਹ ਦੂ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਹੋਵਾ ਸਿਫਤੁ ਖੁ ਸਮਦੀ ਨੂਰ ਅਰ ਸਹ ਕਰਸਹ ਤਦ ਰਠੀ ਸਚੇ ਪਾਤਸ਼ਾਹ ਮਲ ਜਨ ਨਮ ਦੀ ਸਜਣ ਸਚਾ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨਾਂ ਦਾ ਸਜਣ ਸਚਾ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨਾਂ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਕਾਹਿਬਾ ਜੀ ਔਰਗਾ ਤਨਸਰੀ ਮਹੱਲਾ ਤੀਜਾ ਘਰ ਚੌਥਾ ਕੋ ਅੰਕਾਰ ਸਤਗੁਰ ਪ੍ਰਸਾਦ ਹਮ ਭੀਖਕ ਭੇਖਾਰੀ ਤੇਰੇ ਤਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨਕ ਸਦਾ ਰਹਾ ਰੰਗ ਰਤਾ ਪੇਖ ਕ ਪੇਖਾਰੇ ਤੇਰੇ ਤੂੰ ਨਿਜਪਤ ਹੈ ਦਾਤਾ ਹੋ ਹੋ ਦਇਆਲਾ ਨਾਮ ਦੇਹ ਮੰਗਤ ਜਾਨਕ ਸਦਾ ਰਹੋ ਰੰਗ ਰਤਾ ਹੰ ਬਲ ਹਰ ਜਾਓ ਸਾਚੇ ਤੇਰੇ ਨਾਮ ਵਿਟਹਾ ਕారణ ਕారణ ਸਭਨਾ ਦਾ ਏਕ ਅਵਰਨਾ ਦੂਜਾ ਕੋਈ ਰਹਾ ਬਹੁਤੇ ਫੇਰ ਪਏ ਕਿਰਪਾਨ ਕਾ ਅਬ ਕੈਸੇ ਕਿਰਪਾ ਕੀਜਾ ਹੋ ਹੋ ਦਿਆਲਾ ਦਰਸ਼ਨ ਦੇਹੁ ਆਪਣਾ ऐसी बखश करी जा नानक परम पट खुले गौर प्रसादी जाने साची लेवला है पितरा ਸਤਗੁਰ ਸਿਆ ਮਨ ਮਾਨਿਆ ਭਨਤ ਨਾਨਕ ਪਰਮ ਪਾਟ ਖੁਲੇ ਗੁਰ ਪ੍ਰਸਾਦੀ ਜਨਿਆ ਸਾਚੀ ਲੇਵ ਲਾਗੀ ਹਾ ਭੀਤਰਾ ਸਤਗੁਰ ਸਿਉ ਮਨ ਮਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਹਮ ਭੀਖਕ ਪੇਖਾਰੀ ਤੇਰੇ ਉਹ ਨਿਜਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨ ਕਹੋ ਸਦਾ ਰਹੋ ਰੰਗ ਰਤਾ